ਮੈਂ ਛੇ ਕੁੜੀਆਂ ਦਾ ਪਿਓ ਹੈਗਾ ਮੈਂ। ਮੇਰਾ ਭਰਾ ਨਹੀਂ, ਮੇਰੀ ਭਰਜਾਈ ਨਹੀਂ, ਤੇ ਮੈਂ ਧੀਆਂ ਦੀ ਸੇਵਾ ਕਰਨ ਡਿਆ। ਮੈਂ ਗੁੱਸਾ ਆਂਦਾ ਮੈਨੂੰ ਤੇ ਮੈਂ ਸਵੇਰੇ ਨਹੀਂ ਆਣਾ, ਤੇ ਫੇਰ ਵੀ ਮੈਂ ਆਏ ਨਾ ਬੱਚਿਆਂ ਪਿੱਛੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੀ ਉਮਰ 65 ਸਾਲ ਦੀ ਹੈ।
ਠੀਕ ਹੈ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਸਾਧ ਕੁਲਚਿਆਂ ਦੀ ਦੁਕਾਨ ਹੈ, ਚਾਚੇ ਢਾਬੇ ਦੇ ਨਾਲ। ਅਸੀਂ ਰੁਪਈਏ ਦਾ ਕੁਲਚਾ ਵੀ ਵੇਚਿਆ ਤੇ 12 ਦਾ ਕੁਲਚਾ ਵੀ ਵੇਚਿਆ।
ਅੱਛਾ ਜੀ।
ਉਹਦਾ ਨਾਂ ਚੱਲਦਾ ਪਿਆ।
ਕਿੰਨੀ ਪੁਰਾਣੀ ਸ਼ਾਪ ਜੀ ਨਾਲ ਤੁਹਾਡੇ ਕੌਣ ਹੁੰਦਾ ਜੀ ਇੱਥੇ ਆਪਣਾ?
ਇਹ? ਆਪਣੀ? 50 ਸਾਲ ਪੂਰੇ ਹੋ ਗਏ ਜੀ। ਮੇਰੇ ਨਾਲ ਇਹ ਮੇਰੀਆਂ ਧੀਆਂ।
ਅੱਛਾ ਜੀ।
ਮੇਰੀਆਂ ਭਰਾ ਦੀਆਂ ਕੁੜੀਆਂ ਚਾਰ ਹੈਗੀਆਂ।
ਅੱਛਾ ਜੀ।
ਦੋ ਮੇਰੀਆਂ, ਲੜਕਾ ਕੋਈ ਨਹੀਂ ਹੈਗਾ। ਅੱਛਾ। ਮੇਰੇ ਭਰਾ ਦਾ ਕੋਈ ਲੜਕਾ ਨਹੀਂ, ਮੈਂ ਹੋਈ ਲੜਕਾ ਬਣਿਆ, ਮੈਂ ਹੋਈ ਭਰਾ ਆ ਤੇ ਮੈਂ ਹੋਈ ਉਹਦਾ ਪੁੱਤਰ ਆ।
ਤੇ ਬ੍ਰਦਰ ਤੁਹਾਡੇ?
ਮੇਰਾ ਭਰਾ ਪੂਰਾ ਹੋ ਗਿਆ 2017 ਤੇ।
ਅੱਛਾ ਜੀ।
ਤੇ ਜਿਹੜੀ ਮੇਰੀ ਭਰਜਾਈ ਸੀ, ਉਹ ਪਹਿਲਾਂ ਹੋ ਗਈ, ਬਾਅਦ ਚ ਮੇਰਾ ਭਰਾ ਪੂਰਾ ਹੋ ਗਿਆ।
ਠੀਕ ਆ ਜੀ।
ਇਹੋ ਮੇਰੀਆਂ ਕੁੜੀਆਂ, ਇਹੋ ਮੇਰੀਆਂ ਧੀਆਂ, ਇਹੋ ਮੇਰੀਆਂ ਭੈਣਾਂ। ਬਾਬੇ ਸ਼ਹੀਦਾਂ ਵਾਲੇ ਦੀ ਮਿਹਰ ਆ, ਕੁੜੀਆਂ ਵੀ ਖਾਂਦੀਆਂ ਤੇ ਮੈਂ ਵੀ ਖਾਂਦੇ ਆ।
ਸਹੀ ਆ ਜੀ, ਸਹੀ ਆ। ਹਾਂ। ਤੇ ਮੇਨ ਹੁਣ ਤੁਸੀਂ ਸਾਰਾ ਪਾਲਣ
ਸਾਰਾ ਕੰਮ ਮੈਂ ਹੋਈ ਆ। ਆਹ ਕਾਰੀਗਰ ਆ, ਉਹ ਵੀ ਕਾਰੀਗਰ ਬੰਦੇ ਰੱਖੇ, ਉਹ ਭੈਣ ਜੀ ਇੱਕ ਭਾਂਡੇ ਮਾਂਜਦੀ ਹੈ।
ਤੇ ਆਪਣੇ ਕੋਲ ਕਿਹੜੀ ਕਿਹੜੀ ਆਈਟਮ ਹੁੰਦੀ ਹੈ ਜੀ ਕੁਲਚਿਆਂ ਦੇ ਵਿੱਚ?
ਇਹ ਪਨੀਰ, ਇਹ ਆਪਣਾ ਹੈ ਮਿਕਸ ਕੁਲਚਾ।
ਠੀਕ ਹੈ ਜੀ।
ਇਹ ਆਲੂ ਵਾਲਾ ਕੁਲਚਾ।
ਸਹੀ ਹੈ ਜੀ।
ਇਹ ਪੈਟੀ ਕੁਲਚਾ।
ਵਾਹ ਜੀ ਵਾਹ।
ਘਿਓ ਦੇਸੀ ਲਾ ਕੇ ਤੇ ਮੱਖਣ ਲਾ ਕੇ 50 ਰੁਪਈਏ।
ਠੀਕ ਹੈ।
ਕੋਈ ਗਾਹਕ ਆਵੇ ਤੇ ਉਹਨੂੰ ਕਹੀਦਾ, "ਪਾਪਾ ਜੀ, ਖਾਓ, ਕਿੰਨੇ ਦਾ ਖਾਣਾ ਹੈ?"
ਸਹੀ ਹੈ ਜੀ।
ਉਹ ਜੇ ਕੋਈ ਗਰੀਬ ਬੰਦਾ ਆਵੇ, ਉਹਦੇ ਕੋਲ ਪੈਸਾ ਨਾ ਹੋਵੇ, ਤੇ ਅਸੀਂ ਉਹਨੂੰ ਵੀ ਕਹਿ ਦਈਦਾ, "ਭਰਾ ਆ ਜਾ, ਬਾਬੇ ਸ਼ਹੀਦਾਂ ਨੇ ਭੇਜਿਆ, ਤੂੰ 30 ਰੁਪਏ ਦੇ ਦੀਂ।"
ਸਹੀ ਹੈ।
ਉਹ 30 ਰੁਪਏ ਦਾ ਕੁਲਚਾ ਦੇ ਦਈਦਾ।
ਸਹੀ ਹੈ। ਤੇ ਉਹ ਸਟਫਿੰਗ ਕਿਹੜੀ ਹੁੰਦੀ ਹੈ ਜੀ ਤੁਹਾਡੇ ਕੋਲ?
ਇਹ ਆਲੂ ਚਾਲੂ ਚਾਟ, ਇਹ ਆਲੂ ਹੋਏ ਆ।
ਅੱਛਾ ਜੀ।
ਵਿੱਚ ਗੋਭੀ ਗਾਜਰ ਅਚਾਰ, ਆਪਣਾ ਗੋਭੀ ਪਾਈ ਹੈ, ਸਭ ਕੁਝ ਪਾਏ, ਮਟਰ ਪਾਏ, ਸਭ ਕੁਝ ਪਾਏ। ਇਹ ਮਸਾਲਾ ਹੈ ਜਿਹੜਾ ਉੱਤੇ ਲਾਉਂਦੇ ਆ।
ਇਹ ਖੜੇ ਮਸਾਲੇ ਆ ਜੀ?
ਹਾਂਜੀ, ਕਾਲੀ ਮਿਰਚ, ਅਨਾਰਦਾਨਾ ਸਭ ਕੁਝ ਪਾਈਦਾ।
ਠੀਕ ਹੈ।
ਉੱਤੇ ਗੋਭੀ ਲਾਈ, ਤੁਹਾਡੇ ਸਾਹਮਣੇ ਬਣਾਉਂਦੇ ਆ।
ਅੱਛਾ ਜੀ।
ਤੇ
ਇਹ ਕਿਹੜਾ ਲੱਗੇ ਤਿਆਰ ਇਹ ਸ਼ੇਪ ਪੂਰੀ ਹੱਥ ਨਾਲ ਹੀ ਦਿੰਦੇ ਜੀ ਤੁਸੀਂ?
ਇਹ ਪੈਟੀ ਕੁਲਚਾ। ਹਾਂਜੀ, ਹੱਥ ਨਾਲ। ਇਹ ਹੋ ਗਿਆ ਗੋਭੀ ਵਾਲਾ।
ਠੀਕ ਹੈ ਜੀ।
ਅਸੀਂ ਆਹ ਮਸਾਲਾ ਲਾਈਦਾ।
ਵਾਹ ਜੀ ਵਾਹ।
ਹੈਂ, ਇਹ ਥੋੜੇ ਆਲੂ ਲਾ ਦਈਦੇ ਪੈਟੀ ਕੁਲਚੇ ਦੇ।
ਠੀਕ ਹੈ ਜੀ।
ਆਲੂ ਜਿਹੜੇ ਪੈਟੀ ਕੁਲਚਾ ਹੁੰਦਾ, ਉਹਦੇ ਵਿੱਚ ਪਨੀਰ ਵੀ ਪੈਂਦਾ, ਕਾਜੂ ਵੀ ਪੈਂਦਾ, ਸੌਂਗੀ ਪੈਂਦੀ, ਸਭ ਕੁਝ ਪੈਂਦਾ।
ਠੀਕ ਹੈ ਜੀ।
ਕੋਈ ਖਾਣ ਵਾਲਾ ਨਹੀਂ ਹੁੰਦਾ, ਕੋਈ ਖਾਂਦਾ, ਕੋਈ ਨਹੀਂ ਖਾਂਦਾ। ਇਹ ਹੋ ਗਿਆ ਪੈਟੀ ਕੁਲਚਾ।
ਵਾਹ ਜੀ ਵਾਹ।
ਤੇ ਇਹ ਲਾਤਾ ਮਸਾਲਾ।
ਠੀਕ ਹੈ।
ਪੈਟੀ ਕੁਲਚੇ ਦਾ।
ਓਏ ਹੋਏ।
ਤੁਹਾਨੂੰ ਖਵਾਵਾਂਗੇ ਤੇ ਖਾ ਕੇ ਵੇਖਣਾ, ਤੇ ਕਿਹੋ ਜਿਹਾ ਬਾਬੇ ਦਾ ਕੁਲਚਾ, ਸ਼ੋਕੇ ਦਾ, ਬਾਬੇ ਦਾ, ਫੇਰ ਗੱਲ ਕਰਨਾ। ਆਹ ਹੈਗਾ ਜੀ ਘਿਓ।
ਇਹ ਘਿਓ ਲਾਤਾ ਜੀ?
ਹਾਂਜੀ, ਘਿਓ ਲਾਤਾ ਉੱਤੇ।
ਵਾਹ ਜੀ ਵਾਹ।
ਉਹ ਤਾਂ ਆਹ ਕਹਿੰਦੇ ਆ, ਜਨਾਨੀ ਸੁਰਖੀ ਬਿੰਦੀ ਨਾ ਲਾਵੇ, ਉਹ ਫਿਰ ਜਨਾਨੀ ਗਿਣੀ ਨਹੀਂ ਜਾਂਦੀ।
ਜੀ, ਜੀ।
ਠੀਕ ਹੈ ਜੀ, ਇਹਨੂੰ ਸੁਰਖੀ ਬਿੰਦੀ ਲਾਵਾਂਗੇ ਤੇ ਕੁਲਚਾ ਲਾਲੀਪਨ ਚ ਆਏਗਾ।
ਓਏ ਹੋਏ।
ਅਸੀਂ ਘਿਓ ਨਾ ਲਾਵਾਂਗੇ ਤੇ ਲਾਲੀਪਨ ਚ ਕਿੱਥੋਂ ਆਏਗਾ?
ਤੇ ਕਿੰਨੇ ਟਾਈਮ ਲਈ ਰੱਖਣਾ ਜੀ ਇਹ ਚ?
ਹਾਂਜੀ, ਇਹ 5-10 ਮਿੰਟ ਲੱਗ ਜਾਂਦੇ, 15 ਮਿੰਟ।
ਠੀਕ ਹੈ ਜੀ, ਠੀਕ ਹੈ।
ਇਹ ਚ 50 ਕੁਲਚੇ ਲਾਉਂਦੇ ਆ।
ਵਾਹ ਜੀ ਵਾਹ।
ਬੜੇ ਬੜੇ। ਇਹ ਲਾਤਾ ਕੁਲਚਾ, ਇਹ ਤੁਹਾਡਾ ਪੈਟੀ ਕੁਲਚਾ।
ਆਹ ਚਨਿਆਂ ਵੇਖੋ, ਇਹੀ ਕੋਈ ਚੀਜ਼ ਮਿਰਚ ਨਹੀਂ ਪਾਈ, ਕੋਈ ਕੁਛ ਨਹੀਂ ਹੁੰਦਾ, ਮੇਰਾ ਦੇਸੀ ਘਿਓ ਦਾ।
ਅੱਛਾ ਜੀ।
ਇਹ ਤੇ ਦੇਸੀ ਘਿਓ ਪਾਈਦਾ, ਤੜਕਾ ਕੋਈ ਨਹੀਂ ਲਾਈਦਾ।
ਠੀਕ ਹੈ ਜੀ।
ਆਹ ਛੋਲੇ ਵੇਖੋ, ਕੋਈ ਮਿਲਾਵਟ ਨਹੀਂ ਹੈਗੀ।
ਐ ਸੰਘਣੇ ਜੇ ਪੂਰੇ ਆ ਤੇ ਚਣੇ ਵੀ ਪੂਰੇ, ਥਿਕਨੈਸ ਪੂਰੀ ਜੇ।
ਹਾਂ ਹਾਂਜੀ, ਆਹ ਛੋਲੇ ਬਣਾਈ ਦੇ ਆ, ਗਾਹਕ ਇੱਕ ਵਾਰੀ ਆਉਂਦਾ, ਦੁਬਾਰਾ ਫੇਰ ਆ ਜਾਂਦਾ। ਕਹਿੰਦੇ ਭਾਪੇ ਨੂੰ ਲੱਭੋ, ਚਾਚਾ ਕਿੱਥੇ ਹੈ, ਚਾਚਾ ਰੌਣਕੀ ਰਾਮ ਕਿੱਥੇ ਹੈ।
ਓ ਵਾਹ ਜੀ ਵਾਹ। ਹਾਂ, ਠੀਕ ਠੀਕ ਆ। ਓ ਇੱਥੇ ਰੱਖ।
ਇਹ ਛੋਲੇ ਵਾਸਤੇ ਇਹ ਆਲੂ ਕਚਾਲੂ ਚਾਟ।
ਹਾਂ, ਠੀਕ ਹੈ ਜੀ। ਅੱਛਾ, ਆਲੂ ਕਚਾਲੂ ਵੀ ਦਿੰਦੇ ਨਾਲ?
ਹਾਂਜੀ।
ਅੱਛਾ ਜੀ। ਓ ਵਾਹ ਬਈ ਵਾਹ ਅੰਕਲ ਜੀ, ਅਰੇ ਨਜ਼ਾਰੇ ਬਣ।
ਇਹ ਹੈਗਾ ਗੋਭੀ ਗਾਜਰਾਂ ਦਾ ਅਚਾਰ।
ਓਏ ਹੋਏ ਹੋਏ, ਓ ਇੱਥੇ ਰੱਖ, ਓ ਇੱਥੇ ਰੱਖ।
ਕਹਿੰਦੇ ਜਿੱਥੇ ਲੱਖਾਂ ਦਾ ਵਪਾਰ, ਪਹੁੰਚਿਆ ਮੈਂ ਹਰਿਦੁਆਰ। ਆਹ ਗੋਭੀ ਦਾ ਅਚਾਰ, ਇਹ ਆ ਗਈ ਪਿਆਜ਼ਾਂ ਦੀ ਚਟਨੀ। ਮੈਂ 6 ਕੁੜੀਆਂ ਦਾ ਪਿਓ ਹੈਗਾ ਮੈਂ।
ਸਹੀ ਹੈ,
ਮੇਰਾ ਭਰਾ ਨਹੀਂ, ਮੇਰੀ ਭਰਜਾਈ ਨਹੀਂ, ਤੇ ਮੈਂ ਧੀਆਂ ਦੀ ਸੇਵਾ ਕਰਨ ਨੇ ਆ। ਮੈਂ ਗੁੱਸਾ ਆਂਦਾ ਮੈਨੂੰ ਤੇ ਮੈਂ ਨਾ ਸਵੇਰੇ ਨਹੀਂ ਆਣਾ, ਤੇ ਫੇਰ ਵੀ ਮੈਂ ਆਏ ਨਾ ਬੱਚਿਆਂ ਪਿੱਛੇ। ਕਿਉਂ ਬੱਚੇ ਕੇ ਕਿਉਂ ਐਸੇ ਰੋਟੀ ਬੱਚਿਆਂ ਨੇ ਖਾਣੀ, ਇੱਥੇ ਮੈਂ ਖਾਣੀ ਹੈ।
ਸਹੀ ਹੈ ਜੀ, ਸਹੀ ਹੈ।
ਤੇ ਅੱਜ ਮੈਂ ਨਾ ਆਇਆ ਤੇ ਬੱਚਿਆਂ ਦੀ ਦੁਕਾਨ ਦਾ ਪਾਸਾ ਪੁਲਟਾ ਹੋ ਜਾਂਦਾ। ਇਹ ਹੈਗਾ ਦੇਸੀ ਘਿਓ।
ਓ ਵਾਹ ਅੰਕਲ, ਇਹ ਤੇ ਭਰ ਭਰ ਪਾਤਾ ਇਹ ਤੁਸੀਂ ਅੰਕਲ ਜੀ ਦੇਸੀ ਘਿਓ।
ਹਾਂ, ਦੇਸੀ ਘਿਓ ਤੇ ਜਿੱਥੇ ਲੱਖਾਂ ਦਾ ਵਪਾਰ, ਮੈਂ ਪਹੁੰਚਿਆ ਹਰਿਦੁਆਰ।
ਓਏ ਹੋਏ ਹੋਏ, ਇੱਥੇ ਰੱਖ ਬਈ।
ਆਹ ਕੁਲਚਾ ਖਾ ਕੇ ਵੇਖੋ, ਪੈਟੀ ਕੁਲਚਾ ਬਣਾਓ ਜੀ ਇੱਕ।
ਪ੍ਰਾਈਸ ਕੀ ਰੱਖਿਆ ਜੇ?
ਇਹ ਜੀ 40 ਰੁਪਏ ਦਾ ਕੁਲਚਾ ਤੇ 50 ਰੁਪਏ ਦਾ ਕੁਲਚਾ।
ਠੀਕ ਹੈ ਜੀ,
ਮੱਖਣ ਲਾ ਕੇ ਤੇ ਦੇਸੀ ਘਿਓ ਲਾ ਕੇ 50 ਰੁਪਏ ਤੇ ਮੱਖਣ ਵਾਲਾ ਕੁਲਚਾ 40 ਰੁਪਏ ਦਾ।
ਠੀਕ ਹੈ ਜੀ। ਤੇ ਇਹ ਖਾਣ ਲਈ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਹਾਥੀ ਗੇਟ ਚਾਚੇ ਢਾਬੇ ਨਾਲ, ਪਾਲ ਢਾਬੇ ਦੇ ਕੋਲ।
ਠੀਕ ਹੈ ਜੀ।
ਸਭ ਤੋਂ ਪੁਰਾਣੀ ਦੁਕਾਨ, 50 ਸਾਲ ਹੋ ਗਏ ਸਾਧ ਕੁਲਚੇ ਦੀ ਦੁਕਾਨ।